ਮੈਂ ਉਹਨਾਂ ਕਰਕੇ ਵਿਆਹ ਨਹੀਂ ਕਰਾਉਣਾ ਚਾਹੁੰਦੀ। ਸੀਰੀਅਸਲੀ, ਮੈਂ ਉਹਨਾਂ ਨੂੰ ਇਕੱਲੇ ਨਹੀਂ ਛੱਡਣਾ ਚਾਹੁੰਦੀ। ਮੈਂ ਪਹਿਲਾਂ ਵੀ ਬਹੁਤ ਚੀਜ਼ਾਂ ਲਾਈਕ ਫੇਸ ਕਰ ਚੁੱਕੀ ਹਾਂ, ਹੁਣ ਉਹਨਾਂ ਨੂੰ ਇਕੱਲੇ ਨਹੀਂ ਛੱਡਣਾ। ਭਾਵੇਂ ਮੇਰੀ ਲਾਈਫ 'ਚ ਕੋਈ ਵੀ ਆ ਜਾਵੇ, ਕੋਈ ਵੀ ਕਰਨ ਵਾਲਾ ਵੀ ਆ ਜਾਵੇ, ਮੈਨੂੰ ਸਿਰਫ ਮੇਰੇ ਮਾਪਿਆਂ ਨਾਲ ਪਿਆਰ ਆ, ਤੀਜੇ ਬੰਦੇ ਨਾਲ ਕਿਸੇ ਨਾਲ ਵੀ ਨਹੀਂ। ਕਿ ਮੈਂ ਬਹੁਤ ਜ਼ਿਆਦਾ, ਮਤਲਬ ਇਹ ਕਹਿ ਲਓ ਕਿ ਇੱਕ ਹੱਦ ਤੋਂ ਵੱਧ ਹੁੰਦੀ ਆ। ਤੇ ਸਮਝਣ ਵਾਲਾ ਕੋਈ ਨਹੀਂ, ਸਮਝਾਉਣ ਵਾਲੇ ਬਹੁਤ ਆਉਂਦੇ ਮੈਨੂੰ, ਤੂੰ ਆਹ ਛੱਡ ਦੇ, ਤੂੰ ਆਹ ਛੱਡ ਦੇ, ਮਤਲਬ ਸ਼ਰਤਾਂ ਰੱਖਦੇ ਲੋਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Parneet Kaur ਅਤੇ Payal parm ਦਾ ਮੁੱਦਾ ਕਾਫੀ ਭਖਿਆ ਸੀ ਪਹਿਲਾਂ, ਜਿਸ ਨੂੰ ਲੈ ਕੇ ਦੋਸਤੋ ਇਹਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਕੀਤੇ ਸੀ। ਪਰ ਦੋਸਤੋ, ਹੁਣ ਇੱਕ ਵੀਡੀਓ ਸਾਂਝੀ ਕੀਤੀ ਹੈ Payal parm ਨੇ, ਜਿਸ ਦੇ ਵਿੱਚ ਲਿਖਿਆ ਹੈ ਕਿ ਟੈਨਸ਼ਨ ਦੇ ਨਾਲ ਉਸ ਦੀ ਇਹ ਹਾਲਤ ਹੋ ਗਈ ਅਤੇ ਦੋਸਤੋ ਉਹ ਹਸਪੀਟਲ ਦੇ ਵਿੱਚ ਦਿਖਾਈ ਦੇ ਰਹੇ ਨੇ। ਦੋਸਤੋ, ਕਿਸੇ ਟਾਈਮ ਸੋਸ਼ਲ ਮੀਡੀਆ ਵੀ ਆਪਣੇ ਤੇ ਭਾਰੀ ਪੈ ਜਾਂਦਾ ਹੈ ਤੇ ਸੋਸ਼ਲ ਮੀਡੀਆ ਖੁਸ਼ੀਆਂ ਵੰਡੇ ਜਾਂ ਨਾ ਵੰਡੇ, ਪਰ ਇਹ ਡਿਪਰੈਸ਼ਨ ਜ਼ਰੂਰ ਵੰਡ ਦਿੰਦਾ ਹੈ। ਸੋ ਤਾਂ ਕਰਕੇ ਅਸੀਂ ਤਾਂ ਹੋਪ ਕਰਦੇ ਹਾਂ ਕਿ Payal parm ਛੇਤੀ ਹੀ ਠੀਕ ਹੋ ਜਾਣਗੇ ਅਤੇ ਵਾਪਸ ਰੈਗੂਲਰ ਵੀਡੀਓਜ਼ ਪਾਉਣਗੇ। ਤੇ ਤੁਹਾਡਾ ਕੀ ਕਹਿਣਾ ਹੈ Parneet Kaur ਅਤੇ Payal parm ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਐਵੇਂ ਦੀਆਂ ਨਵੀਂ ਨਵੀਂ ਅਪਡੇਟਸ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।